ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ। ਇੱਕ ਮਹਾਤਮਾ ਨੇ ਪ੍ਰਮਾਤਮਾ ਦੀ ਬਹੁਤ ਜ਼ਿਆਦਾ ਭਗਤੀ ਕੀਤੀ। ਉਹ ਹਰ ਰੋਜ਼ ਪ੍ਰਮਾਤਮਾ ਦੀ ਭਗਤੀ ਤੇ ਬੈਠ ਜਾਂਦਾ ਅਤੇ ਪ੍ਰਮਾਤਮਾ ਕੋਲੋਂ ਵਰ ਮੰਗਣ ਵਾਸਤੇ ਉਹਨਾਂ ਦੀ ਸਖਤ ਭਗਤੀ ਕਰਦਾ। ਇੱਕ ਵਾਰ ਪ੍ਰਮਾਤਮਾ ਉਹਨਾਂ ਦੇ ਸਾਹਮਣੇ ਪ੍ਰਗਟ ਹੋਏ ਅਤੇ ਪ੍ਰਮਾਤਮਾ ਨੇ ਉਸ ਨੂੰ ਕਿਹਾ ਕਿ ਮੰਗੋ, ਕੀ ਮੰਗਦੇ ਹੋ? ਉਸ ਵਿਅਕਤੀ ਨੇ ਕਿਹਾ ਕਿ ਹੇ ਪ੍ਰਮਾਤਮਾ, ਮੈਂ ਪੂਰੀ ਦੁਨੀਆ ਦਾ ਗਿਆਨ ਅਤੇ ਪੂਰੇ ਬ੍ਰਹਿਮੰਡ ਦਾ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਹਾਂ। ਪਰਮਾਤਮਾ ਬੋਲੇ ਕਿ ਇਹ ਅਸੰਭਵ ਹੈ, ਤੇਰੀ ਛੋਟੀ ਜਿਹੀ ਬੁੱਧੀ ਹੈ, ਤੂੰ ਪੂਰੇ ਬ੍ਰਹਿਮੰਡ ਦਾ ਗਿਆਨ ਪ੍ਰਾਪਤ ਨਹੀਂ ਕਰ ਸਕਦਾ। ਠੀਕ ਹੈ, ਤੈਨੂੰ ਮੈਂ ਧਰਤੀ ਦਾ ਗਿਆਨ ਦਿੰਦਾ ਹਾਂ। ਜੇਕਰ ਤੂੰ ਧਰਤੀ ਦੇ ਗਿਆਨ ਨੂੰ ਲੋਕਾਂ ਨੂੰ ਦੱਸਣ ਵਿੱਚ ਸਮਰੱਥ ਹੋ ਜਾਵੇਂਗਾ, ਫਿਰ ਤੈਨੂੰ ਪੂਰੇ ਬ੍ਰਹਿਮੰਡ ਦਾ ਗਿਆਨ ਹੋਵੇਗਾ। ਪਰ ਪਹਿਲਾਂ ਤੈਨੂੰ ਲੋਕਾਂ ਨੂੰ ਧਰਤੀ ਦੇ ਬਾਰੇ ਅਤੇ ਆਪਣੇ ਬਾਰੇ ਹੀ ਗਿਆਨ ਕਰਵਾਉਣਾ ਪਵੇਗਾ, ਫਿਰ ਤੈਨੂੰ ਪੂਰੇ ਬ੍ਰਹਿਮੰਡ ਦੇ ਬਾਰੇ ਗਿਆਨ ਮਿਲੇਗਾ। ਉਹ ਮਹਾਤਮਾ ਖੁਸ਼ ਹੋ ਗਏ ਅਤੇ ਉਸ ਨੇ ਕਿਹਾ ਕਿ ਠੀਕ ਹੈ। ਉਸ ਨੇ ਹੁਣ ਪਰਮਾਤਮਾ ਨੂੰ ਕਿਹਾ ਕਿ ਜਦੋਂ ਮੈਂ ਲੋਕਾਂ ਨੂੰ ਗਿਆਨ ਕਰਵਾ ਦੇਵਾਂਗਾ ਤਾਂ ਲੋਕ ਜਦੋਂ ਮੈਨੂੰ ਮੰਨ ਜਾਣਗੇ ਅਤੇ ਆਪ ਗਿਆਨੀ ਹੋ ਜਾਣਗੇ, ਤਦ ਤੁਸੀਂ ਮੈਨੂੰ ਪੂਰੇ ਬ੍ਰਹਿਮੰਡ ਦਾ ਗਿਆਨ ਕਰਵਾ ਸਕਦੇ ਹੋ। ਪਰਮਾਤਮਾ ਨੇ ਕਿਹਾ ਕਿ ਚਲੋ ਠੀਕ ਹੈ, ਜਦੋਂ ਤੁਸੀਂ ਪੂਰੀ ਦੁਨੀਆ ਨੂੰ ਗਿਆਨ ਕਰਵਾ ਦੇਵੋਗੇ, ਜਦੋਂ ਲੋਕ ਤੁਹਾਡੇ ਗਿਆਨ ਨੂੰ ਮੰਨਣ ਲੱਗ ਪੈਣਗੇ, ਤੈਨੂੰ ਬਸ ਦਸ ਪੰਦਰਾਂ ਲੋਕ ਹੀ ਚਾਹੀਦੇ ਹਨ ਅਸਲੀ ਗਿਆਨੀ, ਬਾਕੀਆਂ ਦੀ ਜ਼ਰੂਰਤ ਨਹੀਂ। ਉਹ ਮਹਾਤਮਾ ਹੁਣ ਖੁਸ਼ ਹੋ ਗਏ ਕਿਉਂਕਿ ਉਸ ਦਾ ਉਦੇਸ਼ ਬਹੁਤ ਛੋਟਾ ਉਸ ਨੂੰ ਲੱਗ ਰਿਹਾ ਸੀ। ਹੁਣ ਪਰਮਾਤਮਾ ਗਾਇਬ ਹੋ ਗਏ ਅਤੇ ਉਹ ਮਹਾਤਮਾ ਹੁਣ ਲੋਕਾਂ ਵਿੱਚ ਗਏ ਅਤੇ ਲੋਕਾਂ ਨੂੰ ਉਹਨਾਂ ਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ। ਮਹਾਤਮਾ ਨੇ ਲੋਕਾਂ ਦਾ ਭਵਿੱਖ ਆਉਣ ਵਾਲਾ ਦੇਖਿਆ ਤੇ ਲੋਕਾਂ ਨੂੰ ਭਵਿੱਖ ਦੇ ਬਾਰੇ ਜਾਗਰਿਤ ਕਰਨ ਦੀ ਕੋਸ਼ਿਸ਼ ਕੀਤੀ। ਹਰ ਇੱਕ ਦਾ ਭਵਿੱਖ ਮਹਾਤਮਾ ਜਾਣਦੇ ਸਨ ਕਿਉਂਕਿ ਉਸ ਨੂੰ ਪੂਰੀ ਧਰਤੀ ਦਾ ਗਿਆਨ ਸੀ। ਹਰ ਇੱਕ ਵਿਅਕਤੀ ਨੂੰ ਉਹ ਕਹਿੰਦਾ ਕਿ ਤੇਰਾ ਜਨਮ ਅਗਲੇ ਜਨਮ ਵਿੱਚ ਇਸ ਰੂਪ ਵਿੱਚ ਹੋਣ ਵਾਲਾ ਹੈ, ਤੂੰ ਸੁਧਰ ਅਤੇ ਆਪਣੇ ਚੰਗੇ ਕਰਮ ਕਰ। ਉਸ ਮਹਾਤਮਾ ਨੇ ਇੱਕ ਐਲ ਸੀ ਡੀ ਦੀ ਤਰ੍ਹਾਂ ਇੱਕ ਦਰਖਤ ਦੇ ਉੱਤੇ ਇੱਕ ਫੋਟੋ ਲਗਾਈ, ਜਿਸ ਵਿੱਚ ਹਰ ਕੋਈ ਵਿਅਕਤੀ ਆਪਣੇ ਆਉਣ ਵਾਲਾ ਜੀਵਨ ਦੇਖ ਸਕਦਾ ਸੀ। ਸਾਰੇ ਲੋਕ ਆਪਣਾ ਅਗਲਾ ਜੀਵਨ ਦੇਖ-ਦੇਖ ਕੇ ਡਰਨ ਲੱਗ ਪਏ ਅਤੇ ਮਹਾਤਮਾ ਨੂੰ ਧੋਖੇਬਾਜ਼ ਕਹਿਣ ਲੱਗ ਪਏ, ਕਹਿਣ ਲੱਗ ਪਏ ਕਿ ਇਹ ਤਾਂ ਇੱਕ ਜਾਦੂਗਰ ਹੈ ਜੋ ਆਪਣੇ ਬਾਰੇ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈ। ਅਸੀਂ ਤਾਂ ਬਹੁਤ ਪਰਮਾਤਮਾ ਦਾ ਨਾਮ ਜਪਦੇ ਹਾਂ, ਸਾਡਾ ਅਗਲਾ ਜੀਵਨ ਬਹੁਤ ਵਧੀਆ ਹੋ ਸਕਦਾ ਹੈ। ਲੋਕ ਮਹਾਤਮਾ ਦੇ ਪਿੱਛੇ ਪੈ ਜਾਂਦੇ। ਮਹਾਤਮਾ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਕੋਲੋਂ ਬਚਦਾ। ਫਿਰ ਉਹ ਪਰਮਾਤਮਾ ਦੀ ਭਗਤੀ ਤੇ ਬੈਠ ਗਿਆ ਕਿਉਂਕਿ ਉਸ ਦੀ ਪੂਰੀ ਉਮਰ ਲੰਘ ਚੁੱਕੀ ਸੀ ਲੋਕਾਂ ਨੂੰ ਸਮਝਾਉਂਦੇ ਹੋਏ, ਪਰ ਲੋਕ ਨਾ ਸਮਝੇ। ਫਿਰ ਪਰਮਾਤਮਾ ਨੇ ਕਿਹਾ ਕਿ ਹੁਣ ਦੱਸ ਕੀ ਤੈਨੂੰ ਪੂਰੇ ਬ੍ਰਹਿਮੰਡ ਦਾ ਗਿਆਨ ਚਾਹੀਦਾ ਹੈ? ਮਹਾਤਮਾ ਬੋਲੇ ਕਿ ਨਹੀਂ ਮਹਾਰਾਜ, ਮੈਨੂੰ ਬਸ ਆਪਣੇ ਆਪ ਦਾ ਹੀ ਗਿਆਨ ਕਰਵਾ ਦਿਓ ਤਾਂ ਜੋ ਮੈਂ ਆਪਣੇ ਆਪ ਨੂੰ ਜਾਣ ਸਕਾਂ, ਆਪਣੇ ਆਪ ਨੂੰ ਜਾਣ ਕੇ ਮੈਂ ਤੁਹਾਨੂੰ ਜਾਣ ਸਕਾਂ। ਜਦੋਂ ਮੈਂ ਆਪਣੇ ਆਪ ਨੂੰ ਜਾਣ ਗਿਆ ਤਾਂ ਤੁਹਾਨੂੰ ਖੁਦ ਹੀ ਜਾਣ ਜਾਵਾਂਗਾ। ਹੁਣ ਪਰਮਾਤਮਾ ਨੇ ਕਿਹਾ ਕਿ ਹੁਣ ਤੈਨੂੰ ਅਸਲੀ ਗਿਆਨ ਹੋ ਗਿਆ ਹੈ, ਹੁਣ ਤੂੰ ਪੂਰੇ ਬ੍ਰਹਿਮੰਡ ਦਾ ਗਿਆਨ ਪ੍ਰਾਪਤ ਕਰਨ ਦੇ ਯੋਗ ਹੈ। ਤਾਂ ਕੀ ਤੂੰ ਹੁਣ ਪਰਮਾਤਮਾ ਦਾ ਗਿਆਨ ਪ੍ਰਾਪਤ, ਪੂਰੇ ਬ੍ਰਹਿਮੰਡ ਦਾ ਪਰਮਾਤਮਾ ਰੂਪ ਦਾ ਗਿਆਨ ਪ੍ਰਾਪਤ ਕਰੇਗਾ? ਮਹਾਤਮਾ ਨੇ ਕਿਹਾ ਕਿ ਨਹੀਂ ਮਹਾਰਾਜ, ਤੁਹਾਡਾ ਗਿਆਨ ਅਨਮੋਲ ਹੈ, ਅਨਮੋਲ ਲੋਕਾਂ ਵਾਸਤੇ ਹੀ ਹੈ। ਮੈਂ ਬਹੁਤ ਛੋਟਾ ਹਾਂ, ਮੈਨੂੰ ਬਸ ਆਪਣੇ ਅੰਦਰ ਦਾ ਹੀ ਗਿਆਨ ਕਰਵਾਓ। ਤੁਸੀਂ ਬਹੁਤ ਵਿਸ਼ਾਲ ਹੋ, ਮੈਂ ਬਹੁਤ ਛੋਟਾ। ਇਸ ਤਰ੍ਹਾਂ ਜੋ ਵਿਅਕਤੀ ਗਿਆਨੀ ਹੋ ਜਾਂਦਾ ਹੈ, ਉਸ ਵਿੱਚ ਲਾਲਸਾ ਨਹੀਂ ਰਹਿੰਦੀ, ਪਰਮਾਤਮਾ ਦੇ ਨੇੜੇ ਹੋ ਜਾਂਦਾ ਹੈ ਅਤੇ ਅਮਰਤਾ ਵੱਲ ਨੂੰ ਵੱਧਦਾ ਹੈ। ਧੰਨ ਧੰਨ Baba Shri Chand Ji Maharaj ਕਿਰਪਾ ਕਰੋ।